ਯੂ ਐਸ ਏ ਵਾਲਾ ਅਰਸ਼ ਕੈਲੀਫੋਰਨੀਆ ਫਰਿਜ਼ਨੋ ਦਾ ਵਾਸੀ ਹੈ। ਆ ਜਿੱਥੇ ਗਏ ਪੰਜਾਬੀ ਲੈ ਗਏ ਨਾਲ Kabaddi ਨੂੰ। ਆ ਜੁਗਾ ਜੁਗਾ ਤੋਂ ਕਰਨ ਪੰਜਾਬੀ ਪਿਆਰ Kabaddi ਨੂੰ, ਜੁਗਾ ਜੁਗਾ ਤੋਂ ਕਰਨ ਪੰਜਾਬੀ ਪਿਆਰ Kabaddi ਨੂੰ। ਆ ਇਧਰੇ ਪਾਸੇ ਕਲਾਨੌਰ ਵਾਲਾ, ਕਲਾਨੌਰ ਵਾਲਾ ਸਾਬਾ ਕੋਸ਼ਿਸ਼ ਕਰਦਾ ਡੱਕਣ ਦੀ, ਬੱਲੇ ਬੱਲੇ ਹੋ ਗਈ। ਆ ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਮੁੰਡਾ ਕਰੂ ਕਮਾਲ। ਆ Kabaddi, ਹੱਟ Kabaddi, ਹੱਟ Kabaddi.
ਅੰਬਾ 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 ਫੜਿਆ ਗਿਆ। ਜਿਵੇਂ ਕਹਿੰਦੇ ਹੁੰਦੇ ਵੀ
ਆਖਦਾ ਕੋਈ ਮੱਖਣ ਆਖਦਾ ਆ ਮੱਖੀ ਦੀ ਪਈ ਹੋਈ Kabaddi. ਇਹ ਵੀ ਬੜਾ ਤਿੱਖਾ ਹੈ, ਬੜਾ ਤੇਜ਼ ਤਰਾਰ ਹੈ, ਬੜਾ ਦਲੇਰ ਜਿਹਾ Kabaddi ਖਿਡਾਰੀ ਹੈ। ਐਨ ਧੂੜ ਉੱਡਦੀ ਹੋਈ, ਇਹਦਾ ਰੰਗ ਸੰਦੂਰੀ ਹੈ, ਗੋਰੀ ਚਿੱਟੀ ਹੈ। ਆਓ ਇਹਨੂੰ ਮੈਲੀ ਨਾ ਕਰਿਓ ਮੇਰੇ ਪੰਜਾਬ ਦੀ ਮਿੱਟੀ। ਫਿਰ ਉਹੀ, ਫਿਰ ਉਹੀ, ਫਿਰ ਉਹੀ, ਫਿਰ ਉਹੀ ਸਾਬਾ ਕੋਸ਼ਿਸ਼ ਕਰਦਾ ਡੱਕਣ ਦੀ। ਆ Kabaddi, ਹੱਟ Kabaddi, ਹੱਟ Kabaddi, Kabaddi Kabaddi.
ਸਾਬਾ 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 ਹੋ ਗਈ ਮੇਰੇ ਵੀਰੋ।
ਦੋ ਹਜ਼ਾਰ ਅਰਸ਼ ਵੱਲੋਂ ਸਾਬੇ ਦੇ ਵਾਸਤੇ ਮਾਨ ਸਨਮਾਨ।
ਓ ਸਾਬੇ ਦਾ ਜਫਾ
ਇਧਰ ਰਫੀਕ ਨੇ ਜਫਾ ਲਾਇਆ, ਜੀਵਨ ਦੀ ਰੇਡ ਆ ਮਾਣੂਕੇ ਵਾਲੇ ਦੀ ਰੇਡ। ਆ ਵੀਰ ਜੀ ਪਾਣੀ ਪੁੱਛਦਾ ਕਰ ਦਿਓ ਹੈਪੀ ਜੀ। ਆ ਹੈਪੀ ਕਹਿੰਦਾ ਪਾਣੀ ਪੁੱਛਦਾ ਕਰ ਦਿਓ ਪਾਣੀ। ਲਾ ਰੇਡ ਪਾਉਣ ਦੇ ਵਾਸਤੇ ਜੀਵਨ ਆ ਗਿਆ। ਔਰ ਦੂਸਰੇ ਪਾਸੇ ਕਲਾਨੌਰ ਵਾਲਾ ਆ ਸਾਬਾ, ਹਾਬਾ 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 ਕਰਦਾ ਕਮਾਲ। ਆ ਮੁੰਡੇ ਲਈ ਤਾੜੀਆਂ ਮਾਰਦੇ ਇੱਕ ਵਾਰੀ ਜ਼ੋਰਦਾਰ। ਉੱਪਰ ਦਾ ਹੋਇਆ ਖੇਡ Kabaddi ਦਾ ਟੌਪਰ, ਤਕੜਾ ਜੱਫਾ ਲਾ ਕੇ ਪੁਆਇੰਟ ਜੋੜਦਾ। ਨਾਮ ਟੌਪ ਤੇ ਚੱਲਦਾ ਮਿੱਤਰੋ ਮੱਖਣ ਮੱਖੀ ਦਾ, ਕਿ ਗੱਲਾਂ ਸੱਚੀਆਂ ਹੀ ਆਖਦਾ ਨਹੀਂ ਲੋਪੋ ਪਿੰਡ ਵਾਲਾ।
ਨਾ ਪਾਉਂਦਾ ਕੌਡੀ।
ਆਹ ਨਾਮ ਜੱਗ ਦੇ ਬਣਾਉਣਾ ਨਹੀਂ ਸਿਖਾਲਾ, ਜੇ ਛਾਤੀ ਵਿੱਚ ਬਲ ਹੋਵੇ ਆਹ ਲੋਕੀ ਤਾਂ ਪੁੱਛਦੇ ਸਰਨਾਮਾ। ਹਰਜੀਤ ਬਰਾੜ ਜਹੇ ਆਹ ਵਰਲੇ ਪੁੱਤ ਜੰਮਦੀਆਂ ਮਾਵਾਂ। ਬੱਲੇ ਬੱਲੇ ਹੋ ਗਈ। ਆਹ ਦੇਖਦੇ ਵੀ ਸਾਬਾ, ਫਿਰ ਕਲਾਨੌਰ ਵਾਲਾ, ਕਲਾਨੌਰ ਵਾਲਾ ਕੁਝ ਕਰਦਾ ਡੱਕ ਲੈਣ ਦੀ। ਚੱਪਾ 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 ਚੱਪਾ, ਆਹ ਚਰਖਾ ਚਰਖਾ।
ਇਸ ਗੱਭਰੂ ਦਾ ਵੀ ਚਰਚਾ ਥਾਂ ਥਾਂ ਹੋ ਗਿਆ। ਮੇਲਾ ਮੰਗੇ ਸਰਾ।
ਉਹਨੇ ਚੌਦਾਂ ਟੱਚ ਲਏ ਤੇ ਪੰਜ ਸਟਾਪ ਕੀਤੇ। ਕਲਾਨੌਰ ਵਾਲੇ ਸੱਬੇ ਨੇ ਬਾਰਾਂ ਟੱਚ ਲਏ ਤੇ ਪੰਜ ਜੱਫੇ ਲਾਏ। ਰਫੀਕ ਦੇ ਟੱਚ ਰਹੇ ਆ ਚੌਦਾਂ, ਸੱਬੇ ਦੇ ਟੱਚ ਰਹੇ ਆ ਬਾਰਾਂ। ਜੱਫੇ ਇਹਨਾਂ ਦੇ ਪੰਜ ਪੰਜ ਹੈ, ਪਰ ਸੱਬੇ ਕਲਾਨੌਰ ਵਾਲੇ ਦੇ ਬਾਰਾਂ ਟੱਚ ਘੱਟ ਨੇ, ਇਸ ਲਈ ਪੰਜ ਜੱਫੇ ਲਾ ਕੇ ਕਲਾਨੌਰੀਆ ਸ਼ੱਬਾ ਬੈਸਟ ਸਟਾਪਰ। ਤਾੜੀਆਂ ਉਹ ਜਿਨ੍ਹਾਂ ਜਿਨ੍ਹਾਂ।